ਬੜਾ ਇੰਪੋਰਟੈਂਟ ਪ੍ਰੋਗਰਾਮ ਚੱਲਣ ਲੱਗ ਗਿਆ ਇੱਥੇ ਸੁੱਜਿਆ ਮੈਨੂੰ ਹੁਣੇ ਖੜੇ ਖੜੇ ਪਿੱਛੇ ਵੀ ਬੱਚੇ ਜਿਹੜੇ ਦੋਸਤੋ ਇਸ ਤਰ੍ਹਾਂ ਵਾ ਕਿ ਮੈਂ ਇਸ ਵਕਤ ਲੰਬੀ ਹਲਕਾ ਜਿਹੜਾ ਬਠਿੰਡਾ ਲੋਕ ਸਭਾ ਦਾ ਉਹਦਾ ਕੰਪਿਆਰਾ ਪਿੰਡ ਹੈ ਜੀ ਇਸ ਪਿੰਡ ਦੀ ਤਕਰੀਬਨ ਤਕਰੀਬਨ 3500 ਵੋਟ ਹੈ ਔਰ ਇਹ ਬਾਦਲ ਸਾਹਿਬ ਦੇ ਇਲਾਕੇ ਦਾ ਪਿੰਡ ਹੈ ਜਿੱਥੋਂ ਬੀਬਾ ਹਰਸਿਮਰਤ ਕੌਰ ਦੋ ਵਾਰ ਮੈਂਬਰ ਪਾਰਲੀਮੈਂਟ ਬਣ ਕੇ ਗਏ ਨੇ ਤੇ ਇਹਨਾਂ ਨੇ ਹੁਣ 17ਵੀਂ ਵੋਟ ਲੋਕ ਸਭਾ ਦੀ ਪਾਉਣ ਜਾ ਰਹੇ ਨੇ ਮੈਂ ਲਾਈਵ ਹੋ ਕੇ ਤੁਹਾਡੇ ਨਾਲ ਇਹਨਾਂ ਦੇ ਨਾਲ ਸਵਾਲ ਕਰੂੰਗਾ ਮੈਂ ਕਿਸੇ ਨੂੰ ਕੋਈ ਸਵਾਲ ਸਿਖਾਇਆ ਨਹੀਂਗਾ ਕਿਉਂਕਿ ਜੇ ਮੈਂ ਇਹਨਾਂ ਨੂੰ ਸਿਖਾਇਆ ਹੁੰਦਾ ਤੇ ਇਹਦਾ ਮਤਲਬ ਕਿ ਮੈਂ ਝੂਠ ਬੋਲ ਰਿਹਾ ਹਾਂ ਮੈਂ ਇਹਨਾਂ ਨਾਲ ਜੋ ਹੱਡ ਬੀਤੀ ਤੇ ਜੱਗ ਬੀਤੀ ਆ ਉਸ ਮਤਲਬ ਅਰਡਰ ਇਹਦੇ ਨਾਲ ਚਰਚਾ ਕਰੂੰਗਾ ਅੱਜ ਮੇਰਾ ਰੋਲ ਇੱਕ ਪੱਤਰਕਾਰ ਵਾਲਾ ਹਾਲਾਂਕਿ ਪੱਤਰਕਾਰ ਇੱਥੇ ਸ਼ਾਨਦ ਸਾਹਿਬ ਨੇ ਡੱਬ ਵਾਲੀ ਤੋਂ ਪੰਜਾਬੀ ਚ ਵੀ ਹੁੰਦੇ ਪਰ ਇਹਨਾਂ ਦਾ ਰੋਲ ਅੱਜ ਮੈਂ ਚੱਕ ਲਿਆ ਵਾ ਤੇ ਮੈਂ ਅੱਜ ਪਿੰਡ ਵਾਲਿਆਂ ਤੋਂ ਪੁੱਛਣਾ ਸ਼ੁਰੂ ਕਰੂੰਗਾ ਕਿ ਜਿਹੜੇ ਪੋਲਿਟਿਕਲ ਲੋਕਾਂ ਨੇ ਜਿਹੜੇ ਵਾਅਦੇ ਕੀਤੇ ਮਤਲਬ ਮੋਦੀ ਸਾਹਿਬ ਦੇ ਵਾਅਦੇ ਰਾਹੁਲ ਗਾਂਧੀ ਜੀ ਦੇ ਆਉਣ ਵਾਲੇ ਵਾਦੇ ਕੈਪਟਨ ਸਾਹਿਬ ਦੇ ਗੁਟਕਾ ਸਾਹਿਬ ਵਾਲੇ ਵਾਦੇ ਜਾਂ ਬਾਦਲ ਸਾਹਿਬ ਉਹਨਾਂ ਨੇ ਜਿਹੜੇ ਪਹਿਲਾਂ ਵਾਦੇ ਕਰਕੇ ਇੰਨੀਆਂ ਵੋਟਾਂ ਲਈਆਂ ਅੱਜ ਉਹਦੇ ਤੇ ਕੋਈ 15 20 ਮਿੰਟ ਆਪਾਂ ਖੁੱਲ ਕੇ ਵਿਚਾਰ ਚਰਚਾ ਕਰਨ ਲਈ ਅੱਜ ਹਾਜ਼ਰ ਹਾਂ ਮੈਨੂੰ ਪੂਰਨ ਆਸ ਹੈ ਕਿ ਤੁਸੀਂ ਵੀ ਜੇ ਕੋਈ ਉਤਰੋ ਸਵਾਲ ਲਿਖ ਕੇ ਭੇਜੋਗੇ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡਾ ਸਵਾਲ ਵੀ ਇਹਨਾਂ ਲੋਕਾਂ ਨੂੰ ਪੁੱਛ ਸਕੂੰਗਾ ਸੋ ਫਿਰ ਇੱਕ ਵਾਰ ਰਿਪੀਟ ਕਰਦਾ ਕਿ ਲੰਬੀ ਹਲਕੇ ਦੇ ਬਟਿੰਡਾ ਲੋਕ ਸਭਾ ਹਲਕੇ ਦੇ ਅ ਅਸੈਂਬਲੀ ਹਲਕਾ ਲੰਬੀ ਔਰ ਉਹਦਾ ਪਿੰਡ ਹੈ ਕਮਿਆਰਾ ਤੋ ਸਭ ਤੋਂ ਪਹਿਲਾਂ ਮੈਂ ਪਿੰਡ ਦੇ ਸਤਕਾਰਯੋਗ ਨੇ ਇਹਨਾਂ ਨੇ ਮੈਂ ਹੁਣੇ ਗੈਰ ਰਸਮੀ ਗੱਲ ਕਰ ਰਿਹਾ ਸੀਗਾ ਤਾਂ ਇਹਨਾਂ ਨੇ ਕਰਜ਼ੇ ਦੀ ਗੱਲ ਕੀਤੀ ਸਰਦਾਰ ਸਾਹਿਬ ਤੁਹਾਡਾ ਨਾਮ ਕੀ ਹੈ ਹਜੀ ਸਿੰਘ ਜੀ ਤੁਸੀਂ ਮੈਂਬਰ ਪੰਚਾਇਤ ਤੋਂ ਹਾਂ ਮੈਂਬਰ ਵਟੇ ਤੇ ਤੁਸੀਂ ਕਰਜ਼ੇ ਬਾਰੇ ਕੀ ਦੱਸਣਾ ਚਾਹੁੰਦੇ ਹੋ ਕਿ ਇਸ ਜਿਹੜਾ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਕਰਜ਼ਾ ਅਸੀਂ ਮਾਫ ਕਰਾਂਗੇ ਕੀ ਕਰਜ਼ਾ ਮਾਫ ਹੋਇਆ ਤੁਹਾਡਾ ਨਹੀਂ ਬਾਬਾ ਜੀ ਆਪਣੇ ਤੇ ਭੰਡੇ ਜੀ ਉਹਨਾਂ ਨੇ ਮਤਲਬ ਅਨਾਉਂਸ ਕਰਿਆ ਸੀਗਾ ਵੀ ਸੋੜਾ ਕਰਦੇ ਮਾਫ ਕਰਾਂਗੇ ਨਾਲੇ ਕਰਾਂਗੇ ਨਾਲੀਆਂ ਦਾ ਬਿਲਕੁਲ ਨਹੀਂ ਕਰੇ ਤੁਸੀਂ ਆਰਤੀ ਦਾ ਦੇਣਾ ਕਰਜ਼ਾ ਕਰਜ਼ਾ ਆਰਤੀ ਦਾ ਅਸੀਂ ਲਿਮਟ ਲਿਮਟਾਈਜ਼ ਕਰਦਾ ਜੀ ਇੱਕ ਮੈਂ ਪੁੱਛਣਾ ਸੀਗਾ ਕਿ ਤੁਹਾਡੇ ਕੋਲ ਜਦੋਂ ਇਲੈਕਸ਼ਨਾਂ ਵਿੱਚ ਪਿੰਡਾਂ 'ਚ ਆਏ ਸੀਗੇ ਕੋਈ ਫਾਰਮ ਵੀ ਭਰਾਈ ਸੀ ਤੁਹਾਡੇ ਕੋਲੋਂ ਲੋਕਾਂ ਨੇ ਫਾਰਮ ਭਰਿਆ ਦੂਜੀ ਭਰਾਈਆ ਸਾਨੂੰ ਭਰਿਆ ਹਾਂ ਫਾਰਮ ਭਰਾਈ ਸੀ ਹਾਂਜੀ ਫਾਰਮ ਭਰਾਈਆ ਜੀ ਉਹ ਫਾਰਮ ਭਰਉਣ ਤੋਂ ਬਾਅਦ ਇਥੋਂ ਕੋਈ ਦੱਸ ਸਕਦਾ ਕਿ ਕਿਸੇ ਦਾ ਕੁਝ ਤਾਂ ਕਰਜ਼ਾ ਮਾਫ਼ ਹੋਇਆ ਉਹਨਾ ਕੋਈ 20-50000 ਰੁਪਏ ਕੁਝ ਕਿੰਨੇ ਕਰਦੇ ਟੋਟਲ ਪਿੰਡ ਵਿੱਚ ਯਾਰ ਲਗਭਗ 1000 ਦੇ ਕਰੀਬ ਘਰ ਰਹਿ ਗਿਆ ਤੇ ਇਹ ਕਹਿੰਦੇ ਕਿ 20 ਘਰਾਂ ਦਾ ਕਰਜ਼ਾ ਮਾਫ ਹੋਇਆ ਪਰ ਕਰਜ਼ਾ ਵੀ 2 ਲੱਖ ਤੋਂ ਥੱਲੇ ਮਾਫ ਹੋਇਆ ਹੋਣਾ 2 ਲੱਖ ਦੋ ਕਿੱल्ल्याਾਂ ਦਾ ਦੋ ਦੋ ਕਿੱल्ल्याਾਂ ਵਾਲਿਆਂ ਦਾ ਕੁਝ ਕਰਜ਼ਾ ਪਰ ਮੇਨ ਬੰਦਿਆਂ ਦਾ ਕਰਜ਼ਾ ਮਾਫ ਨਹੀਂ ਹੋਇਆ ਇੱਕ ਮੈਨੂੰ ਇੱਥੇ ਪਿੰਡ 'ਚ ਦੱਸੇ ਸੀਗੇ ਕਿ ਪਿੰਡ 'ਚ 9 ਕਰੋੜ ਰੁਪਇਆ ਆਇਆ ਲੇਕਿਨ 9 ਕਰੋੜ ਦੇ ਵਿੱਚੋਂ ਹੱਲੇ ਵੀ ਗਲੀਆਂ ਤੇ ਨਾਲੀਆਂ ਜਿਹੜੀਆਂ ਨੇ ਉਹ ਟੁੱਟੀਆਂ ਪਈਆਂ ਪਈਆਂ ਨੇ ਕੋਈ ਜਾਣਕਾਰੀ ਦੇਣਾ ਚਾਹੁੰਦਾ ਗੱਲ ਇਹ ਹੈ ਨਾ ਜੀ ਵੀ ਇਹ ਪਿੰਡ ਦੇ 4000 ਵੋਟ ਹੈ ਹੱਛਾ ਜੀ ਚਾਰੇ ਸਾਰਾ ਨਗਰ ਹੀ ਵੋਟ ਪਾਉਂਦਾ ਹੈ ਕਈ ਕੱਲਾ ਸਰਪੰਚ ਤਾਂ ਨਹੀਂ ਖਾ ਜਾਂਦਾ ਪੈਸੇ ਕੱਲੇ ਸਰਪੰਚ ਨੂੰ ਪੈਸੇ ਕਿਉਂ ਆਉਂਦੇ ਆ ਸਾਰੇ ਪੈਸੇ ਜਿੰਨੇ ਵੀ ਪੈਸੇ ਸੀ ਸਾਰੇ ਸਰਪੰਚ ਹੀ ਖਾ ਗਏ ਪਹਿਲਾਂ ਵੀ ਖਾ ਗਿਆ ਹੁਣ ਵੀ ਖਾ ਗਿਆ ਇਹ ਜਿਹੜੇ ਪੈਸੇ ਤੁਸੀਂ ਕਹਿੰਦੇ ਕਿ ਜਿੰਨੇ ਕਿੰਨੇ ਕਰੋੜ ਆਇਆ ਦੱਸੋ ਤੁਸੀਂ 9 ਕਰੋੜ ਆਇਆ 9 ਕਰੋੜ ਰੁਪਇਆ ਜੈਨੂਅਲੀ ਕਿਤੇ ਨਹੀਂ ਲੱਗਿਆ ਜ਼ਮੀਨ ਦੇ ਉੱਤੇ ਨਹੀਂ ਲੱਗਿਆ ਪਿੰਡ ਦੇ ਵਿੱਚ ਗਲੀਆਂ ਵੇਖੋ ਜੀ ਜਾ ਕੇ ਸਾਡੇ ਹਾਲ ਨਾਲ ਚੱਲਣ ਵਾਲੀ ਬੰਦੀ ਟੁੱਟੀਆਂ ਬਣੀਆਂ ਹਾਂਜੀ ਟੁੱਟੀਆਂ ਬਣੀਆਂ ਇੱਕ ਹੀ ਬਣੀਆਂ ਬਾਹਰ ਜਾਏ ਟੁੱਟੀਆਂ ਆਈਆਂ ਜਿੰਨੀਆਂ ਵੀ ਕਹਦੇ ਹੋ ਇਹਦਾ ਹਾਥੀ ਦੇ ਦੰਦ ਬਣਿਆ ਪਿਆ ਪਿੰਡ ਜੀ ਬਾਹਰੋਂ ਦੇਖੋ ਤਾਂ ਤੁਹਾਨੂੰ ਲੱਗੂਗਾ ਵਾਕਈ ਗਲੀਆਂ ਬਣੀਆਂ ਪਰ ਆਹ ਇਸ ਮੋੜ ਤੋਂ ਨਿਕਲ ਜਾਓ ਤੁਸੀਂ ਤੁਰਕੇ ਦਿਖਾ ਦਿਓ ਜਿਹੜੀਆਂ ਗਲੀਆਂ ਜਿਵੇਂ ਜੀ ਆਪਣੇ ਜਿਹੜੀਆਂ ਗਲੀਆਂ ਜੀ ਆਪਣੇ ਪਹਿਲਾਂ ਬਣੀਆਂ ਸੀ ਪਿਛਲੇ ਮਤਲਬ ਪੰਚਾਇਤ ਨੇ ਬਣਾਈਆਂ ਸੀਗੀਆਂ ਉਹਨਾਂ ਨੂੰ ਕੱਟ ਕੇ ਲੈ ਗਏ ਜੀ ਕਹਿੰਦੇ ਨਵੀਆਂ ਬਣਾਵਾਂਗੇ ਪਰ ਨਵੀਆਂ ਕਿਸੇ ਨੇ ਬਣਾਈਆਂ ਨਹੀਂ ਸਾਰਾ ਪਿੰਡ ਕੱਚਾ ਘਰਤਾ ਹੀ ਜੰਨੇ ਕਿਉਂ ਕਿਉਂ ਨਹੀਂ ਬਣਾਈਆਂ ਵੈਸੇ ਕੋਈ ਦੱਸ ਸਕਦਾ ਕਿ ਕਿਉਂ ਨਹੀਂ ਬਣਾਈਆਂ ਗਲੀਆਂ ਪੈਸੇ ਖਾਦੇ ਗਏ ਨੇ ਆਰੇ ਪਿੰਡਾਂ ਜੀ ਅੱਧ ਗਏ ਜੀ ਪੈਸੇ ਸਾਰੇ ਪਿੰਡਾਂ 'ਚ ਵੱਧ ਤੋਂ ਵੱਧ ਗਲੀਆਂ ਬਣੀਆਂ ਇਸ ਗੱਲਾ ਕਿ ਮਿਹਾਰਾ ਪਿੰਡੀ ਛੱਡਿਆ ਗਿਆ ਲੰਮੀ ਬਲਾਕ ਦੇ ਵਿੱਚ ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਕਿ ਗਲੀਆਂ ਦੀ ਤੁਸੀਂ ਸਮੱਸਿਆ ਦੱਸੀ ਕੋਈ ਪਿੰਡ ਦੀ ਹੋਰ ਵੱਡੀ ਸਮੱਸਿਆ ਜਿਹੜੀ ਸਾਂਝੀ ਸਮੱਸਿਆ ਹੈ ਇੱਕ ਪੀ ਨਾਲ ਪਾਣੀ ਸਮੱਸਿਆ ਜੀ ਉਹ 88 ਲੱਖ ਰੁਪਏ ਫਿਰ ਲੋ ਐਂਦੇ ਪਾਣੀ ਪਾਣੀ ਦੇ ਟੈਂਕੀ ਦਾ ਪਹਿਲੇ 88 ਲੱਖ ਕਿਉਂ ਹਾਂਜੀ ਰੱਖੀ ਬੱਦ ਰੱਖ ਲਾ ਕਨੈਕਸ਼ਨ ਹੈਗਾ ਕਿ ਕੱਟਿਆ ਗਿਆ ਹੈ ਕਨੈਕਸ਼ਨ ਹੈਗਾ ਜੀ ਉਹ ਲਵਾ ਰੱਖਿਆ 88 ਲੱਖ ਰੁਪਇਆ ਪੰਚਾਇਤ ਤੇ ਲੋਕਾਂ ਨੇ ਦੇਣਾ ਵਾ ਪੈਸਾ ਇਹ ਸਾਰਾ ਨਹੀਂ ਦਿੰਦਾ ਜੀ ਬਿੱਲ ਭਰ ਦੇਰੇ ਗਾ ਨਹੀਂ ਭਰੇ ਜੀ ਲੋਕਾਂ ਕੋਲੋਂ ਜਾਂਦੇ ਨੇ ਪੈਸੇ 1.5 ਸਾਲ ਦਾ ਬਿੱਲ ਖਾ ਗਈ 1.5 ਸਾਲ ਦਾ ਪੂਰਾ ਖੈਰਾ ਸਾਹਿਬ ਸਾਡੇ ਕੋਲ ਰਸੀਦਾਂ ਪਈਆਂ ਇਹਨਾਂ ਦੀਆਂ 2 ਲੱਖ ਰੁਪਇਆ ਇਹ ਇਸ ਇਸ ਮਕੇ ਬੜਾ سنگੀਨ ਇਲਜ਼ਾਮ ਹੈਗਾ ਵਾ ਕਿ 88 ਲੱਖ ਰੁਪਏ ਬਿੱਲ ਪੈਂਡਿੰਗ ਹੋ ਗਿਆ ਵਾਟਰ ਵਰਕਸ ਦਾ ਪਰ ਪਿੰਡ ਵਾਲੇ ਕਹਿੰਦੇ ਨੇ ਕਿ ਅਸੀਂ ਪੈਸੇ ਦਿੰਦੇ ਰਹੇ ਆ ਤੇ ਇਹਨਾਂ ਦੇ ਕੋਲ ਰਸੀਦਾ ਵੀ ਆ ਪਰ ਉਹ ਪੈਸਾ ਅਕੇ ਜਮਾ ਨਹੀਂ ਹੋਇਆ ਤੇ ਉਹ ਆਲਟੀਮੇਟਲੀ ਕਿਸੇ ਵੇਲੇ ਕਨੈਕਸ਼ਨ ਕੱਟਿਆ ਵੀ ਜਾ ਸਕਦਾ ਇੱਕ ਵਾਰੀ ਕਨੈਕਸ਼ਨ ਸਾਰਾ ਦੁਬਾਰਾ ਫੇਰ ਮਤਲਬ ਲੱਗੇ ਨੇ ਜਿਹੜੇ ਪੈਸੇ ਨੂੰ ਓਕਾ ਸਾਡੇ ਘਰਾਂ ਆ ਕੇ ਜਾ ਕੇ ਮਤਲਬ ਇਹਨਾਂ ਨੇ ਕਿਸੇ ਮੁਲਾਜ਼ਮ ਨੂੰ ਕਿਸੇ ਨੂੰ ਨਹੀਂ ਦਿੱਤੇ ਪੀਣ ਵਾਲਾ ਪਾਣੀ ਇੱਕ ਬੇਸਿਕ ਸਹੂਲਤ ਆ ਇਹ ਪੀਣ ਵਾਲੇ ਪਾਣੀ ਦੀ ਸਮੱਸਿਆ ਇਹਦਾ ਇਸ ਤੋਂ ਇਲਾਵਾ ਹੋਰ ਪਿੰਡ ਦੀ ਕੋਈ ਜਿਹੜੀ ਦੂਜੀ ਸਮੱਸਿਆ ਵਾ ਉਹਦੇ ਬਾਰੇ ਜਾਣਕਾਰੀ ਦੋ ਸਮੱਸਿਆ ਭੂਈਆਂ ਆਈਆਂ ਸੀ ਸਾਡੇ ਪਿੰਡ ਦੇ ਵਿੱਚ ਚੈੱਕ ਵੀ ਆ ਗਏ ਜੀ ਚੰਦ ਲੋਕਾਂ ਦੀ ਭੂਈਆਂ ਲੱਗੀਆਂ ਹੋਰ ਨਹੀਂ ਲੱਗੀਆਂ ਅੱਛਾ ਅੱਛਾ ਜਿਹੜਾ ਉਹ ਟਾਇਲਟ ਸੀਗੇ ਉਹ ਉਹ ਜਿਹੜੇ ਟਾਇਲੇ ਪਟਾਏ ਸੀ ਜਿਹੜਾ 15-15000 ਰੁਪਏ ਦੇਣਾ ਸੀ ਗਾ ਉਹ ਟੋਏ ਪਟਾਏ ਜੀ ਕਾਗਜ਼ਾ ਜੀ ਬੱਟੇ ਗਏ ਜੀ ਨਹੀਂ ਉਹ ਕਿੰਨੇ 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 ਲੋਕਾਂ ਨੂੰ ਨਹੀਂ ਕਿੰਨਿਆਂ ਨੂੰ ਮਿਲੇ ਤੇ ਕਿੰਨਿਆਂ ਨੂੰ ਨਹੀਂ ਮਿਲੇ ਜਿਹਦੇ 20-25 ਘਰ ਹੋਣੇ ਜਿੰਨਾਂ ਦੇ ਬਣਿਆ ਜੀ ਬਾਕੀ ਸਾਰੇ ਰਹਿ ਗਏ ਉਹਦਾ ਟੋਏ ਪਟਵਾਏ ਸੀ ਸਰਕਾਰ ਨੇ ਤੇ ਯਾਰ ਮੈਨੂੰ ਪਿੰਡਾਂ ਚ ਕਹਿੰਦੇ ਕਿ ਟੋਏ ਪੱਟੇ ਕੇ ਨਿਆਣੇ ਡਿੱਗਦੇ ਫਿਰਦੇ ਨੇ ਵਿੱਚ ਪਰ ਟਾਇਲਟਸ ਨਹੀਂ ਮਿਲੀਆਂ ਬੇਸਿਕ 15000 ਦੀ ਸਕੀਮ ਨਹੀਂ ਮਿਲ ਸਕੀ ਹੋਰ ਨੌਜਵਾਨ ਨੇ ਇਸ ਪਿੰਡ ਵਿੱਚ ਹੋਰ ਗੱਲ ਇਹ ਸਾਡੇ ਪਿੰਡ ਦੇ ਵਿੱਚ ਜਦੋਂ ਤੁਸੀਂ ਅੰਦਰ ਜਾਓਗੇ ਟਰੋਟ ਸਾਰੀਆਂ ਸਮੱਸਿਆਈਆਂ ਸਨ ਇੱਕ ਮੈਨੂੰ ਹੋਰ ਪੁੱਛਣਾ ਚਾਹੁੰਦਾ ਕਿ ਇਸ ਘੱਟ ਵਿੱਚ ਕਾਫੀ ਨੌਜਵਾਨ ਤਪਕਾਵਾ ਤੁਹਾਡੇ ਪਿੰਡ ਨੂੰ ਕੋਈ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਸਰਕਾਰੀ ਨੌਕਰੀ ਮਿਲੀ ਕਿਸੇ ਨੂੰ ਨਹੀਂ ਮਿਲੀ ਕੋਈ ਪ੍ਰਾਈਵੇਟ ਹੀ ਨੌਕਰੀ ਮਿਲੀ ਹੋਵੇ ਕੋਈ ਕੋਈ ਨਾ ਕੋਈ ਨਹੀਂ ਔਰ ਕੈਪਟਨ ਸਾਹਿਬ ਤਾਂ ਕਹਿੰਦੇ ਕਿ ਮੈਂ 5 ਲੱਖ ਰੁਪਏ ਲੈ ਚੁੱਕਾ ਹਾਂ ਪੰਜਾਬ ਦੇ ਵਿੱਚ ਤੁਹਾਡੇ ਪਿੰਡਾਂ 'ਚ ਕੋਈ ਨੌਕਰੀ ਨਹੀਂ ਮਿਲੀ ਨਹੀਂ ਮਿਲੀ ਜਿੰਨਾ ਦੇ ਦੇ ਵੀ ਸਾਡੇ ਪਿੰਡਾਂ ਦੇ ਬੱਚਾ ਜੀ ਜਿਆ ਪਤੰ ਦਾ ਪਿੰਡਾ ਵੱਡੇ 79 4ਆਂ ਸਰਕਾਰਾਂ ਨੌਕਤਾਨ ਜਾ ਕੇ ਖਾਨ ਵਾਲੀਆਂ ਤੇ ਬਾਅਦ ਦੇ ਵਿੱਚ ਅੱਜ ਪਿੰਡ ਦਾ ਕੋਈ ਵੀ ਕੰਮ ਨਹੀਂ ਹੋ ਰਿਹਾ ਜਥੇਦਾਰ ਜੀ ਕਹਿੰਦੇ ਨੇ ਕਿ ਨਹੀਂ ਉਹ ਵੱਡਾ ਸਪਾਈਕਰ ਲਾ ਗਿਆ ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਸਾਡਾ ਜਿਹੜਾ ਪਰਜਾਪਤ ਬਰਾਦਰੀ ਦਾ ਪਿੰਡ ਆ ਇੱਥੇ ਸਾਡੇ ਨੂੰ ਸਾਰੀਆਂ ਪਾਰਟੀਆਂ ਸਾਨੂੰ ਕੋਈ ਸਹੂਲਤ ਨਹੀਂ ਦੇ ਦਿੱਤੀਆਂ ਨੌਕਰੀ ਦੇ ਬਾਰੇ ਅਸੀਂ ਪੁੱਛ ਚੁੱਕੇ ਸਾਰਿਆਂ ਤੋਂ ਕਰਜ਼ੇ ਬਾਰੇ ਪੁੱਛ ਚੁੱਕੇ ਆਂ ਔਰ ਇਸ ਤੋਂ ਇਲਾਵਾ ਪਿੰਡ ਦੀਆਂ ਜਿਹੜੀਆਂ ਸਾਧੀਆਂ ਸਹੂਲਤਾਂ ਨੇ ਗਲੀਆਂ ਨਾਲੀਆਂ ਪੀਣ ਵਾਲਾ ਪਾਣੀ ਉਹ ਕੁਝ ਨਹੀਂ ਹੋ ਸਕਿਆ ਹੁਣ ਮੇਰਾ ਮਾਈਕ ਖਰਾਬ ਹੋ ਗਿਆ ਕਿ ਨਹੀਂ ਤਾਂ ਮੈਂ ਹੋਰ ਵੀ ਪੁੱਛਾਂਗਾ ਸਵਾਲ ਹੁਣ ਪਿੱਛੇ ਵੀ ਜਾ ਲੈਣੇ ਤੋਂ ਮਾਈਕ ਤਖੜੇ ਪਿੰਡਾਂ ਜੀ ਉਹਨਾਂ ਨੇ ਆਪੋ ਆਪਣੇ ਸੀਵਰੇਜ ਬਣਾ ਰੱਖੇ ਆ ਉਹਦਾ ਗੰਦਾ ਪਾਣੀ ਬਾਹਰ ਸੀਵਰੇਜ ਪਾ ਕੇ ਨਸੇਮ ਨਾਲੇ ਚ ਕੱਢੀ ਜਾਂਦੇ ਆ ਜਦੋਂ ਸਾਡੇ ਆ ਕੇ ਸਾਡੇ ਗੰਦਾ ਪਾਣੀ ਆ ਦੂਜੇ ਪਿੰਡ ਦਾ ਪਾਣੀ ਛੱਪੜਾ ਜਾ ਕੇ ਖੜਾ ਹੁੰਦਾ ਸਾਡੇ ਦਾ ਘਰਾਂ ਚ ਵੜ ਜਾਂਦਾ ਉਹ ਗੰਦਾ ਪਾਣੀ ਤੁਹਾਡੇ ਸੀਵਰੇਜ ਨਹੀਂ ਪਿਆ ਤੁਹਾਡੇ ਪਿੰਡ ਸੀਵਰੇਜ ਨਹੀਂ ਪਿਆ ਨਾ ਜੀ ਜਦੋਂ ਥੋੜੀ 10 ਅੰਗਲਾ ਬਰਸਾਤ ਹੋ ਗਈ ਪਾਣੀ ਘਰਾਂ ਚ ਵੜ ਜਾਂਦਾ ਸਿਵਰੇਜ ਦੀ 1.5 ਸਾਲ ਹੋ ਗਿਆ ਜੀ ਸਾਡੇ ਵਾਟਰ ਬਾਕਸ ਦੀ ਪਾਈਪ ਵਿਚਾਲੇ ਪਈ ਹੈ ਕਿਸੇ ਨੇ ਉਹਦਾ ਕੋਈ ਹੱਲ ਨਹੀਂ ਕਰਿਆ ਜੇ ਤਾਂ ਕਿ ਨਾ ਦੋ ਵਾਰੀ ਸਰਕਾਰ ਤੇ ਵੀ ਪੇਪਰ ਥੜ ਗਈਆਂ ਸਰਕਾਰ ਕੋਲੇ ਬਣੀਆਂ ਹੀ ਨਹੀਂ ਅਜੇ ਤੱਕ ਉਹ ਆ ਦੇ ਵੀ ਕਾਰਖਾਨਾ ਬੰਦ ਹੋ ਗਿਆ ਇਧਰ ਜੀ ਇਧਰ ਦੱਸੋ ਮਾਈਕ ਹੈ ਨਹੀਂ ਆ ਤੁਸੀਂ ਉਹ ਕਹਿੰਦੇ ਜੀ ਕਾਰਖਾਨਾ ਬੰਦ ਹੋ ਗਿਆ 20 ਪਾਈਪਾਂ ਵੀ ਕਮਿਆਰੇ ਪਿੰਡ ਵਾਸਤੇ ਹੈ ਨਹੀਂ ਗੀਆਂ 1.5 ਸਾਲ ਹੋ ਗਿਆ ਪੂਰਾ ਕੋਈ ਹੱਲ ਨਹੀਂ ਹੋ ਸਕਦਾ ਕਹਿੰਦੇ ਉਹ ਦੇਖ ਵੀ ਜੋ ਪੈਪਾ ਪੈਣੀਆਂ ਸੀ ਵੀ ਥੁਰ ਗਈਆਂ ਉਹ ਬੰਦ ਹੋ ਗਈਆਂ ਕਾਰਖਾਨਾ ਬੰਦ ਹੋ ਗਿਆ ਵੀ ਕਿ ਮਿਹਾਰੇ ਪਿੰਡ ਵਾਸਤੇ ਕੋਈ ਪੈਪਾ ਨਹੀਂ ਪਿੰਡ ਦੇ ਸਾਥਾ ਇੱਕ ਸਾਡੇ ਸਰਦਾਰ ਸਾਹਿਬ ਦਾ ਇੱਕ ਸਾਰਾ ਚੱਕਰ ਤੇਰੇ ਨੇ ਕਿ ਪੈਨਸ਼ਨ ਦੀ ਪ੍ਰੋਬਲਮ ਹੈ ਪੈਨਸ਼ਨ ਦੀ ਕਿਸਮਤ ਸਿਆਦ ਆ ਮਿਲ ਨਹੀਂ ਰਹੀ ਜਾਂ ਕਿਦਾਂ ਕਿੰਨੀ ਦੇਰ ਬਾਅਦ ਦਿੰਦੇ ਪੈਨਸ਼ਨਾਂ ਤੇ ਇਹ ਦੱਸੋ ਤੁਸੀਂ ਕਿ ਪੈਨਸ਼ਨ ਦਾ ਵੇਨਾ ਕੈਪਟਨ ਸਾਹਿਬ ਨੇ 2500 ਰੁਪਏ ਮਹੀਨਾ ਕਰਨੀ ਸੀਗੀ ਕੀ ਹੋਕਤੀ ਹੈ ਨਹੀਂ ਕਰੀ ਜੀ ਨਹੀਂ ਕਰੀ ਕੁਛ ਨਹੀਂ ਕਰੀ ਬੇਰੋਜ਼ਗਾਰੀ ਪੱਤਾ ਦੇਣ ਦਾ ਕਹਿੰਦਾ ਕਿ ਤੁਸੀਂ ਕੁਝ ਮੌਜਾ ਨਹੀਂ ਕਰ ਸਕਦੇ ਬੇਰੋਜ਼ਗਾਰੀ ਪੱਤਾ ਵੀ ਨਹੀਂ ਦਿੱਤਾ ਇੱਕ ਨਾ ਦਲਿਤਾਂ ਦੀ ਆ ਸ਼ਗਨ ਸਕੀਮ ਦਾ ਸੀਗਾ 55000 ਰੁਪਏ ਕਰਨਾ 50000 ਰੁਪਿਆ ਸ਼ਾਦੀ ਦਾ ਦਿੱਲਤਾ ਨਿਸਕੀਮ ਦਾ ਕੋਈ ਮੈਂਦਾ ਪੈਂਦੇ ਚੱਕਾਈ ਲੈ ਜੀ 15 15000 ਰੁਪਿਆ ਜੀ ਚੱਕਾ ਦਾ ਆਇਆ ਸੀ ਮਾੜੇ ਬੰਦੇ ਨੂੰ ਕਿਸੇ ਨੂੰ ਨਹੀਂ ਦਿੱਤਾ ਆਪੋ ਆਪ ਦੇ ਪ੍ਰਪੇ ਦੇ ਨਾਲ ਇਹਨਾਂ ਨੇ ਚੈੱਕ ਵੰਟੇ ਉਹ 15000 ਕਾਦਾ ਆਇਆ ਸੀ ਉਹ ਚੱਕਾ ਰੋਜ਼ਗਾਰ ਆਇਨ ਜੀ ਦਾ ਮਾਸਤੀ ਹੈ ਅੱਛਾ ਮੁਆਵਜ਼ਾ ਮਿਲਿਆ ਮੁਆਵਜ਼ਾ ਅੱਛਾ ਮੁਆਵਜ਼ੇ ਦੀ ਬੜੀ ਇੰਪੋਰਟੈਂਟ ਗੱਲ ਹੈ ਕਿ ਜਦੋਂ ਇੱਕ ਫਸਲ ਦਾ ਜਦੋਂ ਖਰਾਬਾ ਹੁੰਦਾ ਉਦੋਂ ਮੈਂ ਤੁਹਾਨੂੰ ਬੜਾ ਇੰਪੋਰਟੈਂਟ ਸਵਾਲ ਹੈ ਮੇਰਾ ਧਿਆਨ ਕਰੋ ਇੱਧਰ ਕਿ ਜਦੋਂ ਫਸਲ ਦਾ ਖਰਾਬਾ ਹੁੰਦਾ ਉਦੋਂ ਪਟਵਾਰੀ ਆਣ ਕੇ ਸਪੈਸ਼ਲ ਕਰਦਾਬ ਨਹੀਂ ਕਰਦਾ ਮਾਲ ਮਹਕਮੇ ਦਾ ਤੇ ਜਦੋਂ ਪੈਸੇ ਮਿਲਦੇ ਨੇ ਕਿ ਉਹ ਜੈਨੂਨ ਪੈਸੇ ਜਿਹਨਾਂ ਦੀਆ ਫਸਲਾਂ ਖਰਾਬ ਹੁੰਦੀਆਂ ਮਿਲਦੇ ਹੈ ਤੁਹਾਨੂੰ ਕਿ ਨਹੀਂ ਮਿਲਦੇ ਨਹੀਂ ਮਿਲਦੇ ਜੀ ਨਹੀਂ ਮਿਲਦੇ ਅੱਗਰ ਵਾਰ ਬੰਦੇ ਲੈ ਜਾਂਦੇ ਨੇ ਹਾਂ ਜੀ ਅੱਗਰ ਵਾਰ ਮੇਰੇ ਸਾਹਬ ਇਹ ਜਿਹੜਾ 15000 ਰੁਪਏ ਦੀ ਗੱਲ ਕਰਦੇ ਉਹ ਮਾਰਜਾ ਨਹੀਂ ਸੀ ਉਹ ਅਸੀਂ ਮੋਦੀ ਵਾਲਾ ਜਿਆ 2000 ਰੁਪਏ ਰਿਸ਼ਵਤ ਦੇ ਰਿਹਾ ਤੁਹਾਨੂੰ ਹੁਣ ਇਹ ਸਾਡੇ ਕੋਲ ਹੁਣ ਵੀ 2000 ਰੁਪਏ ਬੰਦਾ ਜੀ ਉਹ ਬਿਲਕੁਲ ਹੈ ਜੀ ਤੁਹਾਨੂੰ ਪਤਾ ਹੀ ਨਹੀਂਗਾ ਮੋਦੀ ਨੇ ਤਾਂ 15 ਲੱਖ ਰੁਪਏ ਦੇਣਾ ਸੀਗਾ ਆਓ ਜੀ ਕਰੋ ਆਓ ਤਾਂ ਕਹਿੰਦੇ ਤੁਹਾਡੇ account ਪਾਉਂਗਾ ਮੈਂ ਤੁਹਾਨੂੰ ਰੱਖਣ ਹਰ ਪਿੰਡੇ ਤੇ ਪਰ ਜਿਹੜਾ ਪਰਨਾ ਯਾਰ ਵਾਲਾ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਆ ਉਹ ਕੋਈ ਮਾਮਜ਼ੇ ਨਹੀਂ ਸੀ ਉਹ ਅਸੀਂ ਉਹ ਪੈਸਾ ਇਹਨਾਂ ਨੂੰ ਪਤਾ ਹੀ ਨਹੀਂ ਉਹ ਤੋਂ ਸੀ ਕਹਿੰਦੇ ਉਹ ਰਿਸ਼ਵਤ ਸੀ ਮੈਨੂੰ ਬੜਾ ਅੱਛਾ ਲੱਗ ਰਿਹਾ ਦੇਖੋ ਗੱਲ ਸੁਣੋ ਮੈਂ ਮੈਨੂੰ ਮੈਨੂੰ ਨਾ ਦੇਖੋ ਇੱਕ ਹੁੰਦਾ ਵਾ ਸਿਰਫ ਤੁਹਾਡੇ ਪਿੰਡ ਆਇਆ ਮੈਂ ਲੈਕਚਰ ਕੀਤਾ ਮੈਂ ਭੱਜ ਗਿਆ ਇੱਕ ਮੈਂ ਤੁਹਾਡੇ ਨਾਲ ਖੜਾ ਹੋ ਕੇ ਤੁਹਾਡੀ ਪੰਚਾਇਤ ਵਿੱਚ ਗੱਲ ਕਰ ਰਿਹਾ ਜਿਸ ਕਿਸੇ ਨੇ ਕੋਈ ਵੀ ਗੱਲ ਕਰਨੀ ਆ ਮੇਰੇ ਨਾਲ ਤੁਸੀਂ ਆਪਣਾ ਵਿਚਾਰ ਸਾਂਝਾ ਕਰ ਸਕਦੇ ਹੋ ਕੋਈ ਹੋਰ ਪਿੰਡ ਦੇ ਆ ਸਮੱਸਿਆ ਦਾ ਕੋਈ ਪਿੰਡ ਦੀ ਦੱਸਣਾ ਚਾਹੁੰਦੇ ਹੋ ਉਹਦੇ ਬਾਰੇ ਜ਼ਰੂਰ ਗੱਲ ਕਰੋ ਸਾਡੇ ਪਿੰਡ ਦੀ ਕੋਈ ਸਹੂਲਤ ਨਹੀਂ ਮਿਲਦੀ ਸਾਡੇ ਪਿੰਡ ਨੂੰ ਸਾਰਾ ਪਿਛੜਾ ਹੋਇਆ ਪਿੰਡ ਨਹੀਂ ਤੁਹਾਡੇ ਪਿੰਡ ਵਿੱਚ ਕਿਉਂ ਨਹੀਂ ਮਿਲਦੀ ਗੱਲ ਕਰ ਰਹੇ ਕੀ ਆ ਸਾਡੇ ਬੰਦੇ ਬਾਹਰ ਲਿਏ ਮੈਂ ਖਵਾ ਪਾਉਂਦਾ ਨਾ ਨਹੀਂ ਗੱਲ ਦੇ ਸ਼ੁਰੂ ਦੇਖਦੇ ਵੀ ਵਿਦਿਆਨ ਦੇ ਰਾਕੇ ਫਿਰ ਮੈਨੂੰ ਤਾਂ ਕੋਈ ਲੱਗ ਨਹੀਂ ਆ ਰਹੀ ਇਹ ਗੱਲ ਕਿ ਕਿਹੜੀ ਲੱਗਿਆ ਖਾਤਾ ਕਰ ਰਿਹਾ ਹੈ। ਕਰੰਟ ਪਨਾਈ ਬਾਹਾਂ ਜੇ ਕਰ ਰਹੀ ਗੋ। ਉੱਠ ਕੇ ਬਾ ਪਾਰਟੀ ਵਾਲੀ ਵੀ ਗਲਮ ਕਰਾਂਗੇ। ਇਹ ਕਹਿਣਾ ਕਿ ਚੋਣ ਦਾ ਲੀਡਰ ਹੈ ਜੀ। ਇਹ ਬਾਦਲ ਸਿੰਘ ਨੇ ਵੰਡੇ 15 ਲੱਖ ਚੈੱਕ ਵਾਲੇ ਤੇ ਉਹ ਸਾਨੂੰ ਕਿਸੇ ਨੂੰ ਗਰੀਬ ਬੰਦੇ ਨੂੰ ਕਿਸੇ ਨੂੰ ਨਹੀਂ ਮਿਲੇ। ਮੈਨੂੰ ਇਹਦੇ ਵੀ ਤੂੰ ਕੀ ਕਰਦਾ। ਇਹ ਚੈੱਕ ਸੀਗੇ। ਇਹ ਚੈੱਕ ਸੀਗੇ ਕਮਰਿਆਂ ਦੇ। ਹੋਰ ਕਿਸੇ ਨੇ ਗੱਲ ਕਰਨੀ ਕੋਈ ਤੁਹਾਡੇ ਚੋਂ। ਜਿਹੜੇ ਤਗੜੇ ਬੰਦੇ ਐ ਉਹ ਬਾਹਰ ਦੀ ਬਾਹਰ ਕਿਉਂ ਇਹਦਾ ਮੈਸਾ ਘਮਿਆਰੇ ਦਾ ਜੋ ਆਪ ਪੰਜਾਬ ਖਾਏ ਜਾਂਦੇ ਸਾਰਾ ਬੋਟਾ ਦਾ ਮਸਲਾ ਜੀ ਬੋਟਾ ਲੈਣ ਦੇ ਮਾਰੇ ਨੇ ਬੰਦੇ ਸੀ ਕਿਸੇ ਕਿਸੇ ਨੇ ਹੋਰ ਗੱਲ ਕੋਈ ਸਾਡੇ ਪਿੰਡਾਂ ਦੇ ਲਿਵੇ ਡਕੈਤੀ ਬੈਠੇ ਨੇ ਵੱਟੇ ਸਾਨੂੰ ਬੋਲਣ ਨਹੀਂ ਦਿੰਦੇ ਸਾਨੂੰ ਗੱਲ ਨਹੀਂ ਕਰਨ ਦਿੰਦੇ ਜਿਹੜੇ ਚੱਕ ਸੀ ਨਾ ਜੀ ਸਾਡੇ ਪਿੰਡ ਦੇ ਚੌਧਰੀ ਨੇ ਉਹ ਆਮ ਜਨਤਾ ਨੂੰ ਗੱਲ ਨਹੀਂ ਕਰਨ ਦਿੰਦੇ ਹਾਂ ਨਹੀਂ ਚੌਧਰੀ ਬਾਹਰ ਦੇ ਚੌਧਰੀ ਜਵਾਨ ਦੇ ਨੇ ਮਿੰਡੂ ਘੜਾਲ ਦਾ ਨਾਮ ਬਾਹਰ ਦੇ ਚੌਧਰੀ ਦਾ ਪਾਗਲ ਬੰਦੇ ਛੱਡੇ ਨੇ ਉਹ ਤੁਹਾਨੂੰ ਬੋਲਣ ਨਹੀਂ ਦਿੰਦੇ ਪਾਗਲ ਦੇ ਬੰਦੇ ਛੱਡੇ ਨੇ ਤੁਹਾਡੇ ਬਾਲ ਸਾਹਿਬ ਇੱਥੇ ਸਾਡੇ ਬੰਦੇ ਨੂੰ ਕੋਈ ਨਹੀਂ ਖੜ੍ਹ ਦਿੰਦੇ ਦੇਖੋ ਇੱਕ ਇੰਪੋਰਟੈਂਟ ਗੱਲ ਉੱਪਰ ਕੇ ਦੋ ਤਿੰਨ ਗੱਲਾਂ ਆਈਆਂ ਮੈਂ ਬਾਕੀ ਹੁਣ ਤਕਰੀਬਨ ਸਮਾਪਤ ਕਰ ਸਕਦਾ ਅਨਲੈਸ ਕਿਸੇ ਹੋਰ ਨੇ ਕੁਝ ਦੱਸਣਾ ਹੈ ਕਿਹਾ ਨਾ ਤੁਸੀਂ ਬੋਲ ਸਕਦੇ ਹੋ ਘਬਰਾਉਣ ਦੀ ਲੋੜ ਨਹੀਂ ਗਈ ਆਪਾਂ ਇੱਕ ਆਜ਼ਾਦ ਦੇਸ਼ ਦੇ ਵਸਿੰਦੇ ਆ ਕੋਈ ਫਿਕਰ ਕਰਨ ਦੀ ਲੋੜ ਨਹੀਂ ਬਿਲਕੁਲ ਮੇਰੀ ਫਿਰ ਆਪਾਂ ਫਿਰ ਤੱਕ ਕੇ ਮੰਗੋ ਸਟਾਰਟਪ ਐਂਡ ਆਉਂਗੇ ਹਮ ਬਣੋਗੇ ਜਿਸ ਦੇ ਨਾਲ ਨਾਲ ਕਿਹਾ ਹਾਂ ਹਾਂ ਰਾਜ ਸਿੰਘ ਦਾਦਾ ਰਾਸੋਟਾ ਬਾਈ ਗੁਰਨਾਬ ਸਿੰਘ ਮੇਰਾ ਛੋਟਾ ਵੀਰ ਕਹਿੰਦਾ ਵਾ ਕਿ ਜੇ ਅਸੀਂ ਤੈਨੂੰ ਵੋਟਾਂ ਪਾਵਾਂਗੇ ਤੂੰ ਆਏਗਾ ਕਿ ਦਿਖਾਏਗਾ ਇਹ ਇਹ ਪਤਾ ਕਿਉਂ ਬਣ ਰਹੀ ਹੈ ਗੱਲ ਇਹ ਇਸ ਇਹ ਲੋਕਾਂ ਦੇ ਮਨਾਂ ਵਿੱਚ ਐਡਾ ਵਹਿਮ ਪੈ ਗਿਆ ਕਿ ਕੋਈ ਵੀ ਜਿਹੜਾ ਵੋਟਾਂ ਪੈ ਕੇ ਲੈ ਕੇ ਆ ਮੋੜ ਕੇ ਕਿਸੇ ਪਿੰਡ ਵਿੱਚ ਵੜਿਆ ਹੀ ਨਹੀਂਗਾ ਲੋਕਾਂ ਦਾ ਕੰਮ ਹੀ ਨਹੀਂ ਕੀਤਾ ਔਰ ਇਸ ਬੇਵਿਸ਼ਵਾਸੀ ਦਾ ਸ਼ਿਕਾਰ ਅਸੀਂ ਵੀ ਹੋ ਰਿਹਾ ਪਿੰਡਾਂ ਦੇ ਵਿੱਚ ਮੈਂ ਇਹਨਾਂ ਨੂੰ ਇਹੀ ਪ੍ਰੋਸਰ ਦੇ ਕੇ ਜਾਣਾ ਚਾਹੁੰਦਾ ਵਾਂ ਕਿ ਮੈਂ ਪਿਛਲੇ 20 ਸਾਲ ਤੋਂ ਆਮ ਜਨਤਾ ਦੀ ਲੜਾਈ ਲੜ ਰਿਹਾ ਵਾਂ ਪਿਛਲੇ ਦੋ ਦਹਾਕਿਆਂ ਤੋਂ ਰਿਸ਼ਵਤਖੋਰੀ ਦੇ ਖਿਲਾਫ ਬੇਇਨਸਾਫੀ ਦੇ ਖਿਲਾਫ ਜ਼ਹਿਰੀਲੇ ਪਾਣੀਆਂ ਦੇ ਖਿਲਾਫ ਰਾਣਾ ਗੁਰਜੀਤ ਸਿੰਘ ਵਰਗਿਆਂ ਦੇ ਖਿਲਾਫ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਦੇ ਖਿਲਾਫ ਬਾਦਲ ਦੇ ਖਿਲਾਫ ਤਾਂ ਹੀ ਉਹ ਮੇਰੇ ਤੇ ਮੇਰੇ ਵੀਰੋ ਲਗਭਗ 6 ਮੁਕੱਦਮੇ ਬਾਦਲਾ ਨੇ ਕੀਤੇ ਤੇ ਇੱਕ ਮੁਕੱਦਮਾ ਕੈਪਟਨ ਸਾਹਿਬ ਨੇ ਵੀ ਕੀਤਾ ਮੈਂ ਤੁਹਾਡਾ ਸਾਥ ਦਊਂਗਾ ਔਰ ਜਿਨ੍ਹਾਂ ਨੂੰ ਪਰਖਿਆ ਉਹਨਾਂ ਨੂੰ ਉਹ ਪਰਖਣ ਦੀ ਕਿਸਮਤ ਨਹੀਂ ਦੇ ਕੇ ਕੋਈ ਨਹੀਂ ਨਹੀਂ ਤੁਸੀਂ ਮੈਨੂੰ ਪਰਖ ਕੇ ਦੇਖਿਓ ਇੱਕ ਗੱਲ ਮੇਰੀ ਦਾ ਜਵਾਬ ਦਿਓ ਜੇ ਮੈਂ ਤੁਹਾਡਾ ਕੰਮ ਨਹੀਂ ਕਰੂੰਗਾ ਅਗਲੀ ਵਾਰੀ ਬਟਨ ਦਬਾ ਕੇ ਕੱਢਦੇ ਹੋ ਯਾਰ ਵਿੱਚੋ ਕੀ ਦੀ ਗੱਲ ਹੈ ਬਟਨ ਨਹੀਂ ਦਬਾਉਣਾ ਇੱਕ ਵਾਰੀ ਘੋਸਾ ਕਰਨ ਦੀ ਕੋਸ਼ਿਸ਼ ਕਰੋ ਜਿਹੜਾ ਕੋਲ ਐਸਕੇ ਜੀ ਐਮਪੀ ਤੁਸੀਂ ਕਿਹਨਾਂ ਸਪੋਟ ਕਰੋਗੇ ਆਪਣੇ ਰੋਗਾਂ ਤੇ ਮੋਰਾਂ ਕਹਿੰਦੇ ਮੁੱਦੀ ਗੱਲਾਂ ਕਰਦੇ ਸੋ ਜੀ ਤੁਸੀਂ ਪਹਿਲਾਂ ਤੁਹਾਡਾ ਦਿਲ ਕੀ ਹੈ ਦੱਸੋ ਮੈਂ ਨਾਲ ਜਦੋਂ ਸਮਝੀ ਦੱਸਾਂ ਤੁਹਾਡੇ ਪਾਕੀ ਦੱਸਾਂ ਕਿਹੜੀ ਨਰਮ ਮੁੱਦੀ ਮੁੱਦੀ ਕਰਦੇ 15 15 ਲੱਖ ਆ ਗਿਆ 15 ਆ ਨਹੀਂ ਭਾਈ 20 20 ਆ ਗਿਆ 20 20 ਆ ਗਿਆ 15 ਲੱਖ ਨੇ ਮੰਗ ਲੈਨੇ 15 ਲੱਖ ਪਾਇਕ ਨੇ ਤੁਸੀਂ ਪਹਿਲਾਂ ਕਹਿ ਦਸੋ ਕਿ ਨਹੀਂ ਆਇਆ ਇਹ ਤਾਂ 15 ਨਹੀਂ ਆਇਆ ਕਾਂਗਰਸ ਨੇ ਮਾਰੇ ਕਿ ਸਾਰੀ ਕਰੇ ਜੇ ਸਾਰੀ ਕਰੇ ਪੱਟੇ ਨਹੀਂ ਫਾਇਦਾ ਬਕਵਾਸ ਨਹੀਂ ਕਿਹੜਾ ਸੁਆਮੀ ਨਾਰਥਨ ਦੀ ਰਿਪੋਰਟ ਲਾਗੂ ਕਰਾਉਣ ਨੂੰ ਪਤਾ ਕਿੰਨਾ ਲੱਗੋਗਾ ਇੱਕ ਇੱਕ ਮਿੰਟ ਇੱਕ ਮਿੰਟ ਬਜ਼ੁਰਗਾਂ ਨੇ ਬੜਾ ਅੱਛਾ ਸਵਾਲ ਪੁੱਛਿਆ ਇੱਕ ਮਿੰਟ ਸੁਆਮੀ ਨਾਰਥਨ ਕਮੇਟੀ ਦੀ ਰਿਪੋਰਟ ਇਹ ਬਜ਼ੁਰਗ ਕਹਿ ਰਹੇ ਨੇ ਕਿ ਸੁਆਮੀ ਨਾਰਥਨ ਕਮੇਟੀ ਦੀ ਰਿਪੋਰਟ ਲਾਗੂ ਕਰਨ ਦਾ ਸਰਦਾਰ ਸਾਹਿਬ ਅਸੀਂ ਅਸੀਂ ਮਗਾਈ ਆ ਅਸੀਂ ਚਾਹੁੰਦੇ ਆ ਕਿ ਕਿਸਾਨਾਂ ਦੇ ਕਰਜ਼ੇ ਲੱਦਣ ਅਸੀਂ ਚਾਹੁੰਦੇ ਆ ਕਿ ਜਿਹੜਾ ਉਹਨਾਂ ਦੀਆਂ ਖੁਦਕੁਸ਼ੀਆਂ ਹੋਣ ਉਹ ਬੰਦ ਹੋਣ ਪਰ ਜਿਹਨਾਂ ਲੋਕਾਂ ਨੇ ਦਿੱਲੀ ਵਿੱਚ ਰਾਜ ਬਣਾ ਲਿਆ ਜਿਹਨਾਂ ਲੋਕਾਂ ਨੇ ਇਤਿਹਾਸ ਦੇ ਵਿੱਚ ਪੰਜ-ਪੰਜ ਸਰਕਾਰਾਂ ਬਣਾਇਆ ਕੋਈ ਨਹੀਂ ਬਾਈ ਤੁਹਾਨੂੰ ਵੈਸਾ ਕੋਈ ਚੱਲਿਆ ਨਾ ਕਰਦਾ ਕਿ ਸੁਵਮੀਨਾਥ ਫੁਮੇਸ਼ ਵੀ ਤੇ ਕੋਈ ਹੋਰ ਆਪਾ ਕਿਸਾਨਾਂ ਦੇ ਪਾਰਟੀ ਕੁੱਲ ਮਿਲਾ ਕੇ ਮੈਂ ਇੱਥੇ ਇਹ ਕਮਿਆਰਾ ਪਿੰਡ ਦਾ ਜਿਹੜਾ ਇੱਕ ਪੱਤਰਕਾਰ ਵਾਲ ਰੋਲ ਮੈਨੂੰ ਤੁਸੀਂ ਦਿੱਤਾ ਸੀਗਾ ਉਸ ਨੂੰ ਮੈਂ ਹੁਣ ਸਮਾਪਤ ਕਰਦਾ ਪਰ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਸਭ ਤੋਂ ਤਾਕਤਵਰ ਪਰਿਵਾਰ ਬਾਦਲ ਪਰਿਵਾਰ ਦੇ ਲੰਬੀ ਹਲਕੇ ਦੇ ਇੱਕ ਨਗਰ ਕਮਿਆਰਾ ਪਿੰਡ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਕੀ ਆ ਕਿ ਪੀਣ ਵਾਲਾ ਪਾਣੀ ਦੇ ਬਿੱਲ ਸਾਡੇ ਕੋਲ ਲੈ ਗਏ ਲੇਕਿਨ ਅੱਗੇ ਜਮ੍ਹਾਂ ਨਹੀਂ ਹੋਏ ਗਲੀਆਂ ਨਾਲੀਆਂ ਸਾਰੀਆਂ ਟੁੱਟੀਆਂ ਪਈਆਂ ਨੇ ਪਿੰਡ ਵਿੱਚ 15-15 ਹਜ਼ਾਰ ਦੇ ਮੁਆਫਜ਼ਾ ਜਾਂ ਕੋਈ ਵੀ ਚੈੱਕ ਆਉਂਦਾ ਇਹਨਾਂ ਦੇ ਤੱਕ ਪਹੁੰਚਦਾ ਨਹੀਂਗਾ ਤੇ ਇਲਾਕੇ ਦੇ ਜਿਹੜੇ ਵੱਡੇ ਚੌਧਰੀ ਨੇ ਉਹ ਇਹਨਾਂ ਗਰੀਬਾਂ ਨੂੰ ਆਪਣੇ ਹੱਕ ਦੀ ਗੱਲ ਨਹੀਂ ਕਰਨ ਦੇਣਾ ਚਾਹੁੰਦੇ ਸੋ ਬੇਸਿਕ ਸਮੱਸਿਆਵਾਂ ਲੋਕਾਂ ਦੀਆਂ ਜਿਉਂਦਿਆਂ ਤਿਉਂ ਬਰਕਰਾਰ ਆ ਰਹਾ ਅਕਾਲੀ ਦਲ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਭਾਜਪਾ ਜੋ ਮਰਜ਼ੀ ਕਹੀ ਜਾਣ ਪਰ ਜ਼ਮੀਨ ਤੋਂ ਰਿਪੋਰਟ ਇਹ ਆ ਰਹੀ ਆ ਕਿ 70 ਸਾਲ ਦੀ ਆਜ਼ਾਦੀ ਤੋਂ ਬਾਅਦ ਆਮ ਜਨਤਾ ਤੱਕ ਮੁਢਲੀਆਂ ਸਹੂਲਤਾਂ ਨਹੀਂ ਪਹੁੰਚ ਸਕੀਆਂ ਭਾਵੇਂ ਪਹੁੰਚ ਨਹੀਂ ਪਹੁੰਚ ਸਕੀਆਂ ਦੱਸੋ ਜਰਾ ਬਹੁਤ ਬਹੁਤ ਧੰਨਵਾਦ ਫੱਟੇ ਲਾ ਦਿਓ ਇੱਥੇ ਗਏ ਆ ਇੱਥੋਂ ਬਾਦਲ ਸਾਹਿਬ ਦੇ ਖਿਲਾਫ ਸਾਨੂੰ ਹੁਣੇ ਮੂੰਹ ਨਹੀਂ ਵਿਖਾਇਆ ਜੀ ਬਾਦ ਦੇਵੇ ਪਤਾ ਨਹੀਂ ਕਿਹੜੇ ਮੁਲਖ ਨੂੰ ਭੇਜਤਾ ਹੈ। بس ਇਸ ਗੱਲ ਨੂੰ ਜਿਹੜੇ ਅੱਛਾ ਕੋਈ ਨਹੀਂ ਅੱਛੀ ਗੱਲ ਤੁਹਾਨੂੰ ਪਹਿਲਾਂ ਤੁਹਾਨੂੰ ਚਿੰਤਾ ਹੋਗੀ। ਜਿਹੜੇ ਹੁਣ ਜਿੱਤ ਕੇ ਗਏ ਨੇ ਉਹ ਆਉਂਦੇ ਨਹੀਂ ਨੇ ਇਸ ਕਾਰਨ ਉਹ ਵੀ ਨਹੀਂ ਆਏ ਜੀ ਕੋਈ ਨਹੀਂ ਆਇਆ। ਸੋ ਇਹੀ ਬੇਵਿਸ਼ਵਾਸੀ ਆਮ ਜਨਤਾ ਦੇ ਮਨਾਂ 'ਚ ਪੋਲਿਟੀਕਲ ਆਗੂਆਂ ਤੇ ਸਿਆਸੀ ਪਾਰਟੀਆਂ ਦੇ ਮਤਲਬ ਇੰਨੀ ਵੱਡੀ ਬੇਵਿਸ਼ਵਾਸੀ ਪੈਦਾ ਕਰਤੀ ਜਿਨ੍ਹਾਂ ਨੇ ਰਾਜ ਕੀਤਾ ਜਿਹੜੇ ਪਹਿਲਾਂ ਜਿੱਤ ਕੇ ਗਏ ਪਰ ਅਸੀਂ ਯਤਨ ਕਰਾਂਗੇ ਕਿ ਇਹਨਾਂ ਦੀਆਂ ਆਸਾਂ ਤੇ ਪੂਰੇ ਹੋ ਸਕੇ ਇੱਕ ਵਾਰ ਪਿਆਰ ਨਾਲ ਫਤਿਹ ਲਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡੇ ਪੂਰੇ ਚਿਹਰੇ ਲਾਤੀ ਠੀਕ ਹੈ